गुरदासपुर पुलिस नु मिली वड्डी कामयाबी पुलिस वालों 270 ग्राम हेरोइन एक गलोक पिस्टल पंज रोन एक कार समेत तीन दोषी गिरफ्तार प्रेस कॉन्फ्रेंस च जानकारी दी डी दीनानगर राजेंद्र सिंह मनहास ने आओ वेखते हाँ संजीव धोनी की एक खास रिपोर्ट ਪਰ ਅਜੇ ਵੀ ਮੌਲਵੀ ਜਿੰਦੇ ਮਾਰੇ ਪਰਸੋਂ 25 26 ਦੀ ਜਿਹੜੀ ਰਾਤ ਸੀ ਉਸ ਦਿਨ ਬ੍ਰਹਮਪੁਰ ਪੁਲਿਸ ਦੇ ਅਸਤੇ ਤੋਂ ਸਾਡੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਜੁਆਇੰਟ ਨਾਕਾ ਲਾਇਆ ਸੀ ਦੋ ਦੋਵਾਂ ਨੇੜੇ ਇੱਕ ਕਾਰ ਈਯੂਵੀ ਆਈਸੀ ਜਿਸ ਵਿੱਚ ਤਿੰਨ ਬੰਦੇ ਸੀ ਜਿਨ੍ਹਾਂ ਵਿੱਚੋਂ ਇੱਕ ਮਲਕੀਤ ਫੌਜੀ ਹੈ ਇਹ ਲਖਣਪਾਲ ਦਾ ਰਹਿਣ ਵਾਲਾ ਦੂਜਾ ਰਿਸ਼ੀ ਸੈਣੀ ਔਰ ਤੀਜਾ 파ਰਤ ਸੈਣੀ ਸੀ ਇਹ ਦੋਨੇ ਉਦੀਪੁਰ ਦੇ ਰਹਿਣ ਵਾਲੇ ਆ ਔਰ ਇਹ ਚਾਚੇ ਤਾਇ ਦੇ ਪੁੱਤ ਨਾਂ ਆਪਦੇ ਵਿੱਚ ਇਹਨਾਂ ਕੋਲੋਂ ਸਾਨੂੰ 270 ਗ੍ਰਾਮ ਹੀਰਨ ਔਰ ਇੱਕ ਬਲੌਕ ਪਿਸਟਲ ਆ ਮੇਡ ਇਨ ਆਸਟਰੀਆ ਉਹਦੇ ਉਹ ਮਿਲਿਆ ਇਸ ਤੋਂ ਇਲਾਵਾ ਪੰਜ ਰਾਉਂਡ ਮਿਲੇ ਸੋ ਆਪਾਂ ਇਹਨਾਂ ਦੇ ਤਿੰਨਾਂ ਤੇਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਔਰ ਆਰਮਜ਼ ਐਕਟ ਦਾ ਐਫਆਈਆਰ ਨੰਬਰ 50 ਥਾਣਾ ਭਰਾਮਪੁਰ ਦਰਜ ਕੀਤੀ ਹੈ ਪਹਿਲੇ ਮੌਲਾ ਕਰਦੇ ਹੈ ਉਹਨਾਂ ਨੂੰ ਲੱਖਾਂ ਦੇ ਇਹਨਾਂ ਦੇ ਤਿੰਨਾਂ ਦੇ ਖਿਲਾਫ ਆਲਰੇਡੀ ਐਕਸਟਰਸ਼ਨ ਐ ਐਨਡੀਪੀਐਸ ਐਕਟ ਉਹ ਖੋ ਦੇ ਪਰਚੇ ਦਰਜ ਹੈ ਇਹਨਾਂ ਦੇ ਖਿਲਾਫ ਔਰ ਇਹਨਾਂ ਵਿੱਚੋਂ ਜਿਹੜਾ ਮਲਕੀਤ ਸਿੰਘ ਹੈ ਇਹ ਆਰਮੀ ਚ ਸਰਵਿਸ ਕਰਦਾ ਪਰ ਹੋਰ ਵੀ ਇੱਕ ਇਹਨਾਂ ਦੇ ਸੰਬੰਧ ਤੇ ਜਿਹੜੇ ਆ ਦਿੱਕਤ ਨੂੰ ਲੈ ਰਹੇ ਨੇ ਸੋ ਦੇਖੋ ਆਪਾਂ ਜਿਹੜਾ ਪਿਸਟਲ ਫੜਿਆ ਉਹਦੇ ਬੈਕਵਰਡ ਚ ਅਸੀਂ ਜਾ ਰਹੇ ਆਂ ਕਿ ਪਿਸਟਲ ਆਇਆ ਕਿੱਥੋਂ ਹੈ ਔਰ ਇਸ ਤੋਂ ਇਲਾਵਾ ਜਿਹੜੀ ਆਪਾਂ ਹੀਰੋਨ ਫੜੀ ਆ ਉਹਦੇ ਵੀ ਬੈਕਵਰਡ ਲਿੰਕ ਤੇ ਜਾ ਰਹੇ ਆਂ ਪੀ ਇਹਦਾ ਬੈਕਵਰਡ ਲਿੰਕ ਕੀ ਨੇ ਤਾਂ ਕਿ ਆਪਾਂ ਪਿੱਛੋਂ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ ਉਹਦੇ ਦੌਰਾਨ ਇਸ ਨਸ਼ੇ ਦੀ ਜਿਹੜੀ ਖੇਪ ਹੈ ਕਿੱਥੋਂ ਆਈ ਉਸ ਨੂੰ ਆਪਾਂ ਜੜ ਤੋਂ ਖਤਮ ਕਰ ਸਕੀਏ ਸੋ ਬੇਸਿਕਲੀ ਇਹਨਾਂ ਦਾ ਇਰਾਦਾ ਤੇ ਇੱਕ ਨਸ਼ਾ ਸੀ ਦੂਜਾ ਇਹ ਇਹ ਕੁਝ ਹੋਰ ਵੀ ਸਾਡੇ ਇਲਾਕੇ 'ਚ ਕ੍ਰਾਈਮ ਕਰਨ ਦੀ ਪਲਾਨ ਕਰ ਰਹੇ ਸੀ ਜੋ ਇਹਨਾਂ ਦੇ ਫੜੇ ਜਾਣ ਨਾਲ ਉਹ ਚੀਜ਼ਾਂ ਰੁਕ ਗਈਆਂ ਸੋ ਆਪਾਂ ਆਉਣ ਵਾਲੇ ਟਾਈਮ 'ਤੇ ਵੀ ਜਿਹੜਾ ਨਸ਼ਾ ਹੈ ਤੇ ਇਹਨਾਂ ਕ੍ਰਿਮੀਨਲ ਖਿਲਾਫ ਸੱਤ ਸੱਤ ਕਾਰਵਾਈ ਜਾਰੀ ਰੱਖਾਂਗੇ ਸਰ ਹੋਰ ਕਾਰਵਾਈ ਹੋਊਗੀ ਸੋ ਪ੍ਰੋਬਲਿਮ ਇਨਵੈਸਟੀਗੇਸ਼ਨ ਕਰ ਰਹੇ ਆ ਇਹਦੇ ਵਿੱਚ ਹੋਰ ਵੀ ਕ੍ਰਿਫਤਾਰੀਆਂ ਹੋਣਗੇ